ਨਾ ਤੂੰ ਸੂਟ ਹੀ ਸੀ ਲੈ ਚੰਗਾ, ਤੈਨੂੰ ਪੰਦਰਾਂ ਵਾਰੀ ਰੋਟੀ ਨੂੰ ਕਹਿਤਾ, ਪੰਦਰਾਂ ਵਾਰੀ ਮੇਰੇ ਸਾਲੇ ਦੀ ਦੇ ਕੰਨ 'ਚ ਜੂੰ ਨਹੀਂ ਸਰਕਦੀ। ਕਿਉਂ ਤੂੰ ਮੇਰੇ ਤੋਂ ਲਫੜੇ ਖਾਣੇ ਆ? ਨਾਲੇ ਤੈਨੂੰ ਪਤਾ ਮੇਰਾ, ਫਿਰ ਮੈਂ ਮਸ਼ੀਨ ਵਾਲੀ ਹੱਥ 'ਚ ਹੀ ਤੇਰਾ ਦੇ ਦੇਣਾ, ਹੱਥ ਚੱਕ ਕੇ। ਬੇ ਕਿਉਂ ਥੱਥੇ ਆਇਆ ਪਿਆ ਮਾਂ ਹੈਂ? ਤੈਨੂੰ ਕਹਿੰਦੀ ਹੁੰਦੀ ਆ ਨਾ ਨਸ਼ੇ ਖਾਇਆ ਕਰ, ਉਹੀ ਦੋ ਪੈਸੇ ਮੈਨੂੰ ਦੇ ਦਿਆ ਕਰ, ਕੋਈ ਮੈਂ ਕਾਰਜ ਸਵਰ ਦੂੰ ਤੇਰਾ, ਕੁਛ ਬਣਾ ਦੂੰ ਤੇਰਾ, ਤੈਨੂੰ ਅੱਗੇ ਵਧਾ ਦੂੰ ਜ਼ਿੰਦਗੀ 'ਚ। ਕੁੱਤਿਆ, ਤੂੰ ਤਾਂ ਨਸ਼ਿਆਂ ਤੇ ਕਰਨੇ ਆ ਪੈਸੇ ਖਰਾਬ। ਨਾ ਕਾਰਜ ਸਬਰ ਨੂੰ ਤਾਂ ਤੂੰ ਮੈਨੂੰ ਡੇਰਾ ਖੋਲ ਦੇਈਂ ਕੋਈ ਬਾਬੇ ਦਾ ਨਾ ਵੀ ਮੈਂ ਉੱਥੇ ਬਹਿ ਕੇ ਆਇਆ, ਬਸ ਕੰਮ ਐਂਡ ਕਰਦਾ, ਲੋਕ ਪੈਸੇ ਬਣਨ। ਮੇਰੇ ਸਾਲੇ ਦੀ ਦੇਖ ਕਿਵੇਂ ਜਿਵੇਂ ਮੈਨੂੰ ਪਾਲਦੀ ਹੁੰਦੀ ਆ। ਤੂੰ ਖਾਨੀ ਆ ਮੇਰਾ, ਮੈਂ ਨੀ ਤੇਰਾ ਕੋ ਖਾਂਦਾ, ਠੀਕ ਆ ਨਾ? ਵੇ ਚੱਲ ਭੌਂਕੀ ਚੱਲ ਜਿਵੇਂ ਭੌਂਕਣਾ ਵਾ, ਤੈਨੂੰ ਤਾਂ ਭੌਂਕਣ ਦੀ ਆਦਤ ਆ, ਠੀਕ ਆ ਨਾ? ਤੇਰੇ ਨਾਲ ਕੌਣ ਮੱਥਾ ਮਾਰੇ, ਅਮਲੀ ਨਾਲ, ਕੰਜਰ ਨਾਲ, ਕੁੱਤੇ ਨਾਲ, ਤੈਨੂੰ ਤਾਂ ਆਹੀ ਕੰਮ ਆ ਬਕਵਾਸ ਕਰਨ ਦਾ। ਉਹ ਮੇਰੇ ਸਾਲੇ ਦੀ, ਮੈਂ ਤੋਂ ਬੂਥਾ ਨਾ ਤੂੰ ਬਣਾ ਲਈ। ਕਿਉਂ ਕਿਉਂ ਜੇ ਮੈਂ ਚੱਕ ਲਿਆ ਡੰਡਾ ਤੈਂ ਇੱਥੇ ਨਹੀਂ ਰਹਿਣਾ, ਮਜੀਠੀਏ ਕੋ ਭੱਜ ਜਾਣਾ ਪਤਾ ਫਿਰ ਮੂੰਹ ਲਟਕਾ ਕੇ।